ਕਰਤਾਰ ਸਿੰਘ ਭਾਵੇਂ ਹਮੇਸ਼ਾ ਲਈ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਸੀ, ਪਰ ਪਰਿਵਾਰ ਵਾਲਿਆਂ ਨੂੰ ਲੱਗਦਾ ਸੀ ਜਿਵੇਂ ਉਹ ਹਮੇਸ਼ਾ ਇਸੇ ਘਰ ਵਿੱਚ ਉਹਨਾਂ ਦੇ ਅੰਗ ਸੰਗ ਸੀ। ਰਿਸ਼ਤੇਦਾਰਾਂ ਦੇ ਆਉਣ 'ਤੇ ਕਰਤਾਰ ਸਿੰਘ ਦਾ ਸੰਸਕਾਰ ਕਰ ਦਿੱਤਾ ਗਿਆ ਸੀ। ਅਮਰੀਕ ਦੇ ਨਾਨਕੇ ਉਸ ਨੂੰ ਜ਼ਿੰਮੇਵਾਰੀ ਦੀ ਪੱਗ ਬੰਨ੍ਹਾ ਗਏ ਸਨ। ਅਫ਼ਸੋਸ ਲਈ ਆਏ ਲੋਕ ਅਮਰੀਕ ਨੂੰ ਹੌਸਲਾ ਦਿੰਦੇ ਤੇ ਉਸ ਨੂੰ ਜ਼ਿੰਮੇਵਾਰੀ ਸੰਭਾਲਣ ਲਈ ਆਖਦੇ। ਸੁਸਾਇਟੀ ਦਾ ਇੰਸਪੈਕਟਰ ਕਰਤਾਰ ਸਿੰਘ ਦੀ ਮੌਤ ਤੋਂ ਅੱਠਵੇਂ ਦਿਨ ਪਿੱਛੋਂ ਆਪਣੇ ਅਮਲੇ ਸਮੇਤ ਜੀਪ 'ਤੇ ਆਇਆ ਸੀ। ਉਸ ਨੇ ਅਮਰੀਕ ਦੇ ਪਿਤਾ ਦੀ ਮੌਤ ਦਾ ਅਫ਼ਸੋਸ ਕਰਨ ਤੋਂ ਬਾਅਦ ਰਜਿਸਟਰ ਫੋਲ ਕੇ ਦੱਸਿਆ ਕਿ ਕਰਤਾਰ ਸਿੰਘ ਦੇ ਨਾਂ ਖਾਦ ਦੇ ਕਰਜ਼ੇ ਵਜੋਂ ਸਾਢੇ ਸੋਲਾਂ ਸੌ ਰੁਪਏ ਹਨ। ਉਸ ਨੇ ਅਮਰੀਕ ਹੁਰਾਂ ਨੂੰ ਕਿਹਾ ਕਿ ਉਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਕਾਨੂੰਨ ਅਨੁਸਾਰ ਇਹ ਪੈਸੇ ਉਹਨਾਂ ਨੂੰ ਇੱਕੋ ਕਿਸ਼ਤ ਵਿੱਚ ਜਮ੍ਹਾਂ ਕਰਵਾਉਣੇ ਪੈਣੇ ਹਨ। ਪਰ ਇੰਸਪੈਕਟਰ ਨੇ ਅਮਰੀਕ ਵੱਲੋਂ ਕੁਝ ਮੋਹਲਤ ਮੰਗਣ 'ਤੇ ਇਹ ਪੈਸੇ ਦੋ ਕਿਸ਼ਤਾਂ ਵਿੱਚ ਜਮ੍ਹਾਂ ਕਰਵਾਉਣ ਲਈ ਕਹਿ ਦਿੱਤਾ ਸੀ। ਪਹਿਲੀ ਕਿਸ਼ਤ ਜਮ੍ਹਾਂ ਕਰਾਉਣ ਲਈ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀ। ਕਰਤਾਰ ਸਿੰਘ ਦੇ ਜਿਉਂਦਿਆਂ ਅਮਰੀਕ ਨੂੰ ਪਰਿਵਾਰ ਦਾ ਕੋਈ ਫ਼ਿਕਰ ਨਹੀਂ ਸੀ। ਉਹ ਤਾਂ ਅੱਧੀ ਤਨਖ਼ਾਹ ਆਪਣੇ ਖਰਚਣ ਲਈ ਰੱਖ ਕੇ ਅੱਧੀ ਤਨਖ਼ਾਹ ਆਪਣੀ ਮਾਂ ਦੇ ਹੱਥ 'ਤੇ ਰੱਖ ਦਿੰਦਾ ਸੀ। ਪਰ ਉਸ ਨੂੰ ਆਪਣੇ ਪਿਤਾ ਦੇ ਨਸ਼ਿਆਂ ਦੀ ਵਰਤੋਂ ਕਰਨ 'ਤੇ ਚਿੜ ਸੀ। ਉਹਨਾਂ ਇੱਕ ਦੂਜੇ ਨਾਲ ਦਿਲ ਦੀ ਗੱਲ ਘੱਟ-ਵੱਧ ਹੀ ਕੀਤੀ ਸੀ। ਪਰ ਪਿਤਾ ਦੇ ਮਰਨ ਤੋਂ ਬਾਅਦ ਅਮਰੀਕ ਸੋਚਦਾ ਕਿ ਕਾਸ਼ ਉਹਦਾ ਪਿਤਾ ਜਿਉਂਦਾ ਹੋ ਜਾਵੇ ਤੇ ਉਹ ਉਸ ਨਾਲ ਬਹੁਤ ਪਿਆਰ ਕਰੇ। ਕਰਤਾਰ ਸਿੰਘ ਆਪਣੇ ਪਿਤਾ, ਜੋ ਸਿੰਗਾਪੁਰ ਸੀ, ਤੇ ਦੇ ਸਿਰ 'ਤੇ ਐਸ਼ ਲੈਂਦਾ ਰਿਹਾ ਸੀ। ਉਹ ਹਿੱਸੇ ਦੀ ਜ਼ਮੀਨ ਠੇਕੇ 'ਤੇ ਦੇ ਛੱਡਦਾ ਅਤੇ ਆਪ ਪਿੰਡ ਦੀਆਂ ਢਾਣੀਆਂ ਵਿੱਚ ਫਿਰਦਾ ਰਹਿੰਦਾ। ਪਿਤਾ ਵੱਲੋਂ ਭੇਜੇ ਪੈਸੇ ਉਹ ਗੁਲਛੱਰਿਆਂ ਵਿੱਚ ਹੀ ਉਡਾ ਦਿੰਦਾ ਸੀ। ਅਮਰੀਕ ਦੀ ਦਾਦੀ ਆਪਣੇ ਪੁੱਤਰ ਕਰਤਾਰ ਸਿੰਘ ਨੂੰ ਪਿੰਡ ਵਿੱਚ ਢਾਣੀਆਂ ਵਿੱਚ ਫਿਰਨ ਤੋਂ ਰੋਕਦੀ ਰਹਿੰਦੀ, ਪਰ ਉਹ ਕਿਸੇ ਦੀ ਵੀ ਪਰਵਾਹ ਨਾ ਕਰਦਾ। ਅਮਰੀਕ ਦਾ ਦਾਦਾ ਦੋ-ਚਾਰ ਸਾਲ ਬਾਅਦ ਆਉਂਦਾ ਸੀ। ਇਸ ਵਾਰ ਜਦ ਉਹ ਛੁੱਟੀ ਕੱਟ ਕੇ ਗਿਆ ਤਾਂ ਤੀਸਰੇ-ਚੌਥੇ ਮਹੀਨੇ ਉਸ ਦੀ ਮੌਤ ਹੋ ਗਈ ਸੀ। ਬਾਹਰੋਂ ਆਉਂਦਾ ਪੈਸਾ ਇੱਕਦਮ ਬੰਦ ਹੋ ਗਿਆ। ਹੁਣ ਘਰ ਦੀ ਜ਼ਿੰਮੇਵਾਰੀ ਕਰਤਾਰ ਸਿੰਘ ਦੇ ਸਿਰ ਪੈ ਗਈ ਸੀ। ਪਰ ਫਿਰ ਵੀ ਉਹ ਬਣ-ਠਣ ਕੇ ਰਹਿੰਦਾ ਅਤੇ ਬੰਦਾ ਰੱਖ ਕੇ ਖੇਤੀ ਕਰਵਾਉਂਦਾ। ਉਹ ਪੱਠੇ ਲਿਆ ਛੱਡਦਾ ਤੇ ਫਿਰ ਖੁੱਡਾਂ 'ਤੇ ਬੈਠ ਛੱਡਦਾ ਜਾਂ ਤਾਸ਼ ਖੇਡਦਾ ਰਹਿੰਦਾ। ਰਾਤ ਦੇਰ ਤੱਕ ਘਰ ਨਾ ਆਉਣ ਅਤੇ ਬਾਹਰ ਢਾਣੀਆਂ ਵਿੱਚ ਬੈਠਾ ਰਹਿਣ ਕਰਕੇ ਅਮਰੀਕ ਦੀ ਦਾਦੀ ਕਰਤਾਰ ਸਿੰਘ 'ਤੇ ਔਖੀ ਹੁੰਦੀ। ਉਹ ਅਮਰੀਕ ਦੀ ਮਾਂ ਨੂੰ ਕਹਿੰਦੀ ਕਿ ਉਸ ਨੇ ਹੀ ਕਰਤਾਰ ਸਿੰਘ ਨੂੰ ਗਰਮ-ਗਰਮ ਪ੍ਰਸ਼ਾਦੇ ਖੁਆ ਕੇ ਵਿਗਾੜਿਆ ਹੈ। ਇੱਕ ਰਾਤ ਤਾਂ ਕਰਤਾਰ ਸਿੰਘ ਨੇ ਅਮਰੀਕ ਦੀ ਮਾਂ ਨੂੰ ਕੱਪੜੇ ਧੋਣ ਵਾਲੀ ਥਾਪੀ ਨਾਲ ਕੁੱਟਿਆ ਸੀ।
ਉਸ ਨੇ ਤਾਂ ਕਰਤਾਰ ਸਿੰਘ ਨੂੰ ਸਿਰਫ਼ ਇੰਨਾ ਹੀ ਕਿਹਾ ਸੀ ਕਿ ਉੱਤੋਂ ਸੌ ਖ਼ਰਚ ਪਏ ਹਨ ਅਤੇ ਉਹ ਸ਼ਰਾਬਾਂ ਪੀਂਦਾ ਹੈ। ਉਸ ਰਾਤ ਅਮਰੀਕ ਦੀ ਮਾਂ ਨੇ ਉਸ ਨੂੰ ਕਿਹਾ ਸੀ ਕਿ ਉਹਨੇ ਹਰੀਕੀਂ ਡੁੱਬਣ ਡੁੱਬ ਕੇ ਮਰ ਜਾਣਾ ਹੈ। ਜਿਸ ਦਿਨ ਦਾ ਅਮਰੀਕ ਦੀ ਭੂਆ ਦਾ ਉਸ ਦੀਆਂ ਕੁੜੀਆਂ ਦੇ ਵਿਆਹ ਦਾ ਖ਼ਤ ਆਇਆ ਸੀ, ਕਰਤਾਰ ਸਿੰਘ ਖਿਝਿਆ-ਖਿਝਿਆ ਰਹਿੰਦਾ ਸੀ। ਪੈਸਿਆਂ ਲਈ ਉਸ ਨੇ ਸ਼ਾਹਾਂ ਤੋਂ ਪੁੱਛਿਆ ਸੀ, ਪਰ ਉਹ ਬਹੁਤ ਜ਼ਿਆਦਾ ਵਿਆਜ ਮੰਗਦੇ ਸਨ। ਕਰਤਾਰ ਸਿੰਘ ਨੇ ਜਗੀਰ ਕੌਰ ਨੂੰ ਆਪਣੇ ਗਹਿਣੇ ਦੇਣ ਲਈ ਵੀ ਕਿਹਾ ਸੀ, ਪਰ ਉਸ ਦੇ ਗਹਿਣੇ ਤਾਂ ਪਹਿਲਾਂ ਹੀ ਘਰ ਵਿੱਚ ਖਾਧੇ ਗਏ ਸਨ ਅਤੇ ਬਚੇ ਗਹਿਣੇ ਉਹ ਦੇਣਾ ਨਹੀਂ ਸੀ ਚਾਹੁੰਦੀ। ਅੰਤ ਦੋ ਕਿੱਲੇ ਜ਼ਮੀਨ ਗਹਿਣੇ ਧਰ ਦਿੱਤੀ ਗਈ ਸੀ। ਕਰਤਾਰ ਸਿੰਘ ਦੀ ਸ਼ਰਾਬ ਪੀਣ ਦੀ ਆਦਤ ਵਧਦੀ ਗਈ। ਫਿਰ ਉਹ ਅਫ਼ੀਮ ਵੀ ਖਾਣ ਲੱਗ ਪਿਆ ਸੀ। ਨਸ਼ਾ ਉਹਦੇ ਹੱਡਾਂ ਵਿੱਚ ਰਚ ਗਿਆ ਸੀ। ਘਰ ਵਿੱਚ ਖਿਝ, ਗੁੱਸੇ ਅਤੇ ਤਣਾਅ ਦਾ ਮਾਹੌਲ ਬਣਿਆ ਰਹਿੰਦਾ ਸੀ। ਹੁਣ ਪਿੰਡ ਵਿੱਚ ਕਰਤਾਰ ਸਿੰਘ ਦੀ ਪਹਿਲਾਂ ਵਾਲੀ ਇੱਜ਼ਤ ਵੀ ਨਹੀਂ ਰਹੀ ਸੀ। ਉਸ ਦੇ ਨਸ਼ਿਆਂ ਕਾਰਨ ਹੀ ਵੱਡੀ ਕੁੜੀ ਬੰਸੋ ਦਾ ਸਾਕ ਛੱਡ ਦਿੱਤਾ ਗਿਆ ਸੀ। ਅਮਰੀਕ ਸੋਚ ਰਿਹਾ ਸੀ ਕਿ ਉਸ ਦਾ ਪਿਤਾ ਮਰ ਕੇ ਉਹਨਾਂ ਲਈ ਤਾਂ ਮੁਸੀਬਤ ਹੀ ਪਾ ਗਿਆ ਸੀ। ਇਮਾਰਤ ਹੇਠੋਂ ਜਿਵੇਂ ਕੋਈ ਵੱਡਾ ਥੰਮ੍ਹ ਖਿਸਕ ਗਿਆ ਹੋਵੇ ਅਤੇ ਸਾਡੀ ਇਮਾਰਤ ਡੋਲ ਰਹੀ ਹੋਵੇ। ਪਰਿਵਾਰ ਦੀ ਜ਼ਿੰਮੇਵਾਰੀ ਹੁਣ ਅਮਰੀਕ 'ਤੇ ਆਣ ਪਈ ਸੀ। ਉਹ ਸੋਚਦਾ ਕਿ ਹੁਣ ਉਹ ਆਪ ਖੇਤੀ ਵੱਲ ਧਿਆਨ ਦੇਵੇਗਾ ਤਾਂ ਹੀ ਸਾਰੀਆਂ ਲੋੜਾਂ ਪੂਰੀਆਂ ਹੋਣਗੀਆਂ। ਹੁਣ ਉਹ ਸਾਰੀ ਤਨਖ਼ਾਹ ਵੀ ਆਪਣੇ ਹੱਥੀਂ ਵਰਤਿਆ ਕਰੇਗਾ। ਸਵੇਰੇ ਅਮਰੀਕ ਨੇ ਨੌਕਰੀ 'ਤੇ ਚਲੇ ਜਾਣਾ ਸੀ। ਇਸ ਲਈ ਉਸ ਨੇ ਆਪਣੇ ਛੋਟੇ ਭਰਾ ਮਹਿੰਦਰ ਨਾਲ ਖੇਤੀ ਬਾਰੇ ਗੱਲ ਤੋਰ ਲਈ ਅਤੇ ਉਸ ਨੂੰ ਤਕੜਾ ਹੋ ਕੇ ਕੰਮ ਕਰਨ ਲਈ ਕਿਹਾ। ਉਸ ਨੇ ਕਿਹਾ ਕਿ ਉਹ ਆਪ ਵੀ ਹਫ਼ਤੇ ਦਸੀਂ ਦਿਨੀਂ ਗੇੜਾ ਮਾਰ ਜਾਇਆ ਕਰੇਗਾ। ਉਸ ਨੇ ਮਹਿੰਦਰ ਨੂੰ ਪੌਣੇ ਕਿੱਲੇ ਵਿੱਚ ਪੱਠੇ ਬੀਜਣ ਲਈ ਕਿਹਾ, ਪਰ ਉਸ ਦੀ ਮਾਂ ਨੇ ਦੱਸਿਆ ਕਿ ਇਹ ਪੌਣਾ ਕਿੱਲਾ ਤਾਂ ਉਹਨਾਂ ਦੀ ਭੈਣ ਦੀ ਸੱਸ ਦੇ ਇਕੱਠ 'ਤੇ ਜਾਣ ਲਈ ਗਹਿਣੇ ਪਾ ਦਿੱਤਾ ਸੀ। ਜਦ ਅਮਰੀਕ ਨੂੰ ਇਹ ਪਤਾ ਲੱਗਾ ਕਿ ਖਾਦ ਨਕਦ ਵੇਚ ਕੇ ਪੈਸੇ ਵਰਤ ਲਏ ਗਏ ਸਨ ਤਾਂ ਉਸ ਨੂੰ ਅੰਦਰੋਂ ਵੱਟ ਚੜ੍ਹਿਆ। ਕਰਤਾਰ ਸਿੰਘ ਨੇ ਮੱਖਣ ਸਿੰਘ ਤੋਂ ਵੀ ਪੰਜ ਸੌ ਰੁਪਏ ਵਿਆਜੀ ਫੜੇ ਹੋਏ ਸਨ। ਉਸ ਨੇ ਤਾਂ ਚੈਂਚਲ ਕਲੀ ਵਾਲੇ ਕੋਲ ਘਰ ਦਾ ਪਤੀਲਾ ਵੀ ਵੇਚ ਦਿੱਤਾ ਸੀ, ਜੋ ਪੈਸੇ ਦੇ ਕੇ ਵਾਪਸ ਲਿਆਂਦਾ ਗਿਆ। ਪਰ ਹੁਣ ਤਾਂ ਕਰਤਾਰ ਸਿੰਘ ਚੈਂਚਲ ਦੀ ਹੱਟੀ ਵਿੱਚ ਵੜ ਕੇ ਨਸਵਾਰ ਲੈਂਦਾ, ਨਸ਼ੇ ਦੀਆਂ ਗੋਲੀਆਂ ਜਿਹੀਆਂ ਖਾਂਦਾ ਅਤੇ ਬੀੜਾ ਜਿਹਾ ਵੀ ਲੈਂਦਾ। ਅਮਰੀਕ ਨੇ ਸੋਚਿਆ ਕਿ ਜੇਕਰ ਉਸ ਦਾ ਪਿਤਾ ਜਿਉਂਦਾ ਰਹਿੰਦਾ ਤਾਂ ਬਾਕੀ ਬਚਦੀ ਦੋ ਕਿੱਲੇ ਜ਼ਮੀਨ ਵੀ ਗਹਿਣੇ ਪੈ ਜਾਣੀ ਸੀ ਅਤੇ ਪਿੱਛੇ ਰਹਿ ਜਾਣਾ ਸੀ। ਮਹਿੰਦਰ ਨੇ ਅਮਰੀਕ ਦੀ ਗੱਲ ਪੂਰੀ ਕਰਦਿਆਂ ਕਿਹਾ ਕਿ ਪਿੱਛੇ ਰਹਿ ਜਾਣਾ ਸੀ ਠੁਣ-ਠੁਣ ਗੋਪਾਲ। ਇਸ ਲਈ ਉਹ ਕਰਤਾਰ ਸਿੰਘ ਦੇ ਵੇਲੇ ਸਿਰ ਚਲੇ ਜਾਣ 'ਤੇ ਸੁਰਖ਼ਰੂ ਹੋਏ ਅਨੁਭਵ ਕਰ ਰਹੇ ਸਨ।